ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵੈ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵਿਆ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸਰਣ ਪਿਆ ਸੁਖ ਪਾਈਐ। ਬਹੁੜ ਦੁਖ ਨਾ ਹੋਈ। ਰਹਾਉ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ।
ਤਿਨ ਕੀ ਧੂਰ ਨਾਨਕ ਦਾਸ ਬਛੈ, ਜਿਨ ਹਰ ਨਾਮ ਹਿਰਦੈ ਪਰੋਈ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਛੇ ਸੌ ਸਤਾਰਾਂ ਤੇ ਅਠਾਰਾਂ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ, ਅਵਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਜੋ ਵੀ ਸੰਸਾਰ 'ਚ ਸਾਨੂੰ ਦਿਸ ਰਿਹਾ ਨਾ, ਉਹ ਸਾਰਾ ਕੁਝ ਨਾਸ ਹੋ ਜਾਣਾ। ਜੇ ਇੱਕ ਨਾਸ ਨਹੀਂ ਹੋਣਾ ਤਾਂ ਉਹ ਪਰਮਾਤਮਾ ਹੈ। ਅਵਿਨਾਸੀ, ਨਾਸੀ ਦਾ ਭਾਵ ਹੁੰਦਾ ਨਾਸ ਹੋ ਜਾਣਾ, ਅਵਿਨਾਸੀ ਦਾ ਭਾਵ ਹੋ ਜਾਣਾ ਕਿ ਇਹ ਚੀਜ਼ ਨੇ ਕਦੇ ਵੀ ਖਤਮ ਨਹੀਂ ਹੋਣਾ। ਅਵਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਕਹਿੰਦੇ ਜਦੋਂ ਤੁਸੀਂ ਉਸ ਪਰਮਾਤਮਾ ਨੂੰ ਸਿਮਰੋਗੇ ਨਾ, ਤੁਹਾਡੇ ਅੰਦਰ ਲੱਗੀ ਹੋਈ ਜਿਹੜੀ ਮੈਲ ਹੈ ਉਹ ਸਾਫ਼ ਹੋ ਜਾਣੀ ਹੈ। ਹੁਣ ਅਸੀਂ ਅਵਿਨਾਸੀ ਨੂੰ ਨਹੀਂ ਸਿਮਰਦੇ, ਅਸੀਂ ਉਹਨਾਂ ਨੂੰ ਸਿਮਰਦੇ ਹਾਂ ਜਿਹੜਿਆਂ ਨੇ ਨਾਸ ਹੋ ਜਾਣਾ। ਇੱਕ ਪਰਿਵਾਰ ਕਿਸੇ ਬਾਬੇ ਕੋਲ ਗਿਆ, ਉਹਨਾਂ ਨੇ ਉਹਨੂੰ ਗੁਰੂ ਧਾਰਨ ਕਰ ਲਿਆ। ਥੋੜਾ ਸਮਾਂ ਲੰਘਿਆ, ਪੰਜ ਸੱਤ ਸਾਲ ਲੰਘੇ, ਉਹ ਬਾਬੇ ਦੀ ਮੌਤ ਹੋ ਗਈ। ਉਹਨਾਂ ਨੇ ਕਿਸੇ ਹੋਰ ਬਾਬੇ ਨੂੰ ਗੁਰੂ ਧਾਰਨ ਕਰ ਲਿਆ। ਪੰਜ ਚਾਰ ਸਾਲ ਲੰਘੇ, ਫਿਰ ਉਹਦੀ ਮੌਤ ਹੋ ਗਈ। ਫਿਰ ਕਿਸੇ ਹੋਰ ਬਾਬੇ ਨੂੰ ਗੁਰੂ ਧਾਰਨ ਕਰ ਲਿਆ। ਪੰਜ ਸੱਤ ਸਾਲ ਲੰਘੇ, ਉਹਦੀ ਵੀ ਮੌਤ ਹੋ ਗਈ। ਉਹ ਜਿਹੜਾ ਬੱਚੇ ਸੀ ਉਹ ਵੱਡੇ ਹੋ ਗਏ। ਉਹਨਾਂ ਨੇ ਆਪਣੀ ਧੀ ਨੂੰ ਵਿਆਹਿਆ, ਉਹ ਦੂਸਰੇ ਘਰ ਗਈ। ਉਹਨਾਂ ਨੇ ਕਿਹਾ ਵੀ ਆਪਾਂ ਵੀ ਗੁਰੂ ਧਾਰਨ ਕਰਨਾ। ਉਹ ਕਿਸੇ ਹੋਰ ਕੋਲ ਗੁਰੂ ਧਾਰਨ ਕਰਨ ਵਾਸਤੇ ਗਏ।
ਜਦੋਂ ਉਹਨੂੰ ਬਾਬੇ ਨੂੰ ਜਾ ਕੇ ਪੁੱਛਿਆ ਕਿ ਬਾਬਾ ਜੀ ਅਸੀਂ ਨੇ ਤੁਹਾਨੂੰ ਗੁਰੂ ਧਾਰਨ ਕਰਨਾ ਹੈ, ਉਹ ਕਹਿੰਦੇ ਪਹਿਲਾਂ ਵੀ ਕੋਈ ਗੁਰੂ ਧਾਰਨ ਕੀਤਾ? ਉਹ ਕਹਿੰਦੇ ਹਾਂ ਜੀ, ਜਦੋਂ ਮੈਂ ਛੋਟੇ ਸੀ ਉਦੋਂ ਪਰਿਵਾਰ ਦਿਆਂ ਨੇ ਕਿਸੇ ਬਾਬੇ ਕੋਲ ਲੈ ਕੇ ਗਏ, ਉਹਨੂੰ ਗੁਰੂ ਧਾਰਨ ਕਰ ਲਿਆ। ਕਹਿੰਦੇ ਫੇਰ? ਕਹਿੰਦੇ ਉਹ ਮਰ ਗਿਆ ਜੀ। ਕਹਿੰਦੇ ਫੇਰ? ਕਹਿੰਦੇ ਅਸੀਂ ਹੁਣ ਦੂਸਰੇ ਨੂੰ ਗੁਰੂ ਧਾਰਨ ਕਰ ਲਿਆ। ਕਹਿੰਦੇ ਉਹ ਕਿੱਥੇ ਹੈ? ਕਹਿੰਦੇ ਉਹ ਵੀ ਮਰ ਗਿਆ। ਕਹਿੰਦੇ ਫੇਰ? ਕਹਿੰਦੇ ਫੇਰ ਇੱਕ ਨੂੰ ਹੋਰ ਧਾਰਨ ਕੀਤਾ। ਕਹਿੰਦੇ ਫੇਰ? ਕਹਿੰਦੇ ਫੇਰ ਮੇਰੀ ਸ਼ਾਦੀ ਹੋ ਗਈ ਜੀ, ਹੁਣ ਮੈਂ ਦੂਸਰੇ ਘਰ ਆ ਗਈ ਤੇ ਹੁਣ ਮੈਂ ਤੁਹਾਨੂੰ ਗੁਰੂ ਧਾਰਨ ਕਰਨਾ ਜੀ। ਕਹਿੰਦੇ ਹੁਣ ਮੈਨੂੰ ਮਾਰਨਾ ਹੀ ਹੈ। ਜਦੋਂ ਅਸੀਂ ਦੁਨੀਆ ਦੇ ਨਾਲ ਜੁੜਾਂਗੇ ਨਾ, ਉਹਨਾਂ ਨੂੰ ਗੁਰੂ ਧਾਰਨ ਕਰਾਂਗੇ, ਉਹਨਾਂ ਦੀ ਮੌਤ ਅਟਲ ਹੈ। ਪਰ ਜਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਇਹ ਅਬਿਨਾਸੀ ਹੈ, ਇਹਦੇ ਨਾਲ ਅਸੀਂ ਆਪਣਾ ਚਿੱਤ ਜੋੜ ਲਈਏ, ਕਦੇ ਸਾਡੇ ਮਨ ਵਿੱਚ ਇਹ ਨਿਰਾਸ਼ਤਾ ਨਹੀਂ ਹੋਊਗੀ ਕਿ ਗੁਰੂ ਸਾਹਿਬ ਨਹੀਂ ਹੈਗੇ। ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਕਹਿੰਦੇ ਜਿਹੜੀ ਮਨ ਵਿੱਚ ਮੈਲ ਲੱਗੀ ਹੋਈ ਹੈ ਸਾਰੀ ਖਤਮ ਹੋ ਜਾਣੀ ਹੈ। ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੈ ਕੋਈ। ਨਿਧਾਨ ਹੁੰਦਾ ਖਜ਼ਾਨਾ, ਗੁਣ ਭਾਵ ਕਿ ਜਿਹੜੀ ਗੁਰਬਾਣੀ ਹੈ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇਹ ਗੁਣਾਂ ਦਾ ਖਜ਼ਾਨਾ ਹੈ। ਇਹਨੂੰ ਭਗਤਨ ਲੋਕ ਵਰਤਦੇ ਆ। ਭਗਤਨ ਕੋ ਵਰਤਨ ਬਿਰਲਾ ਪਾਵੈ ਕੋਈ। ਕਹਿੰਦੇ ਭਗਤ ਵਰਤਦੇ ਆ, ਕੋਈ ਵਿਰਲਾ ਹੁੰਦਾ ਜਿਹੜਾ ਇਹਨੂੰ ਵਰਤਦਾ ਇਸ ਬਾਣੀ ਨੂੰ, ਨਹੀਂ ਤੇ ਬਸ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਐ ਸਾਥ, ਇਸ ਤਰ੍ਹਾਂ ਦਾ ਕੰਮ ਹੋ ਰਿਹਾ। ਗੁਣ ਨਿਧਾਨ ਭਗਤਨ ਕੋ ਵਰਤਨ ਵਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਮਨ ਨੂੰ ਸੰਬੋਧਨ ਹੋ ਕੇ ਕਹਿੰਦੇ ਐ, ਗੋ ਨਾਮ ਧਰਤੀ ਦਾ, ਪਾਲ ਨਾਮ ਪਾਲਣ ਹਾਰੇ ਦਾ, ਕਿ ਜਿਹੜਾ ਪਰਮਾਤਮਾ ਸਾਰਿਆਂ ਨੂੰ ਪਾਲਦਾ, ਕਹਿੰਦੇ ਉਹਨੂੰ ਆਪਣੇ ਮਨ ਵਿੱਚ ਸਿਮਰ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਕਹਿੰਦੇ ਉਹਨੂੰ ਸਿਮਰ, ਜਾ ਕੇ ਸਰਣ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਕਹਿੰਦੇ ਜਿਹਦੀ ਸ਼ਰਨ ਚ ਆ ਕੇ ਸਾਨੂੰ ਸੁੱਖ ਮਿਲਦੇ ਐ, ਦੁੱਖ ਨਹੀਂ ਮਿਲਦਾ ਕੋਈ, ਕਹਿੰਦੇ ਉਹਦੀ ਸ਼ਰਨ ਚ ਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਦੋਂ ਸ਼ਰਨ ਚ ਅਸੀਂ ਆਉਨੇ ਆ, ਸਾਡੇ ਅੰਦਰ ਜਿਹੜੇ ਵੀ ਦੁੱਖ ਹੁੰਦੇ ਐ ਉਹ ਨਿਕਲ ਜਾਂਦੇ ਐ। ਜਾ ਕੇ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਰਹਾਓ। ਕਿ ਭਾਵ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ, ਟਿਕਾ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੁੰਦੇ ਐ ਜਿਹੜੇ ਸਾਧ ਸੰਗਤ ਦੇ ਵਿੱਚ ਆਉਂਦੇ ਐ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਕਹਿੰਦੇ ਜਿਹਨੂੰ ਮਿਲਿਆ ਸਾਡੇ ਅੰਦਰ ਦੀ ਮੈਲੀ ਮੱਤ, ਉਹ ਖਤਮ ਹੋ ਜਾਂਦੀ ਹੈ। ਦੁਰਮਤ ਖੋਈ ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲਿਖ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਪਰੋ ਲਿਆ, ਕਹਿੰਦੇ ਉਹਨਾਂ ਦੇ ਅਸੀਂ ਚਰਨਾਂ ਦੇ ਧੂੜ ਬਣ ਜਾਈਏ ਤਾਂ ਵੀ ਕਹਿੰਦੇ ਆਪਣੇ ਆਪ ਨੂੰ ਅਸੀਂ ਧੰਨ ਕਵਾਂਗੇ, ਜੇ ਉਹਨਾਂ ਗੁਰਮੁਖਾਂ ਦੀ ਧੂੜ ਬਣ ਜਾਈਏ। ਜਿਵੇਂ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਨਾ ਕਿ ਜਿਹੜੇ ਪ੍ਰਮਾਤਮਾ ਦਾ ਨਾਮ ਜਪਣ ਵਾਲੇ ਐ, ਕਹਿੰਦੇ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਉਹਨਾਂ ਦੇ ਪੈਰਾਂ 'ਚ ਕਹਿੰਦੇ ਜੁੱਤੀਆਂ ਪਾ ਦਿਓ, ਮੈਂ ਆਪਣੇ ਆਪ ਨੂੰ ਧੰਨ ਸਮਝਾਂਗਾ। ਕਹਿੰਦੇ ਭਾਈ ਗੁਰਦਾਸ ਸਾਹਿਬ ਕਹਿੰਦੇ। ਤੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤਿੰਨ ਕੀ ਧੂਰ, ਕਹਿੰਦੇ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਬਣਨਾ ਲੋਚਦਾ। ਕਿੰਨਾਂ ਦੇ? ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਪਰੋ ਲਿਆ ਜੀ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।